Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਡੌਕ ਵਰਕਰ ਸਟ੍ਰਾਈਕ ਦੇ ਉੱਤੇ ਚਲੇ ਗਏ ਸੀ, ਆਪਾਂ ਸਾਰੇ ਜਾਣਦੇ ਹਾਂ, ਪਰ ਹੁਣ ਇਹ ਸਹਿਮਤ ਹੋ ਗਿਆ ਵੀ ਅਸੀਂ ਵਾਪਸ ਕੰਮ ਤੇ ਆ ਜਾਂਦੇ ਹਾਂ। ਇਹਨਾਂ ਦੀ ਡੀਲ ਹੋ ਗਈ ਆ ਪੋਰਟ ਆਪਰੇਟਰਸ ਦੇ ਨਾਲ। ਰੌਲਾ ਤਨਖਾਹ ਦਾ ਸੀ। ਜਿਹੜੇ ਵਰਕਰ ਆ, ਉਹਨਾਂ ਨੂੰ 62% ਰੇਜ਼ ਮਿਲੂਗਾ ਆਉਣ ਵਾਲੇ 6 ਸਾਲਾਂ ਦੇ ਵਿੱਚ। ਇਹ ਇਹਨਾਂ ਦੀ ਗੱਲਬਾਤ ਉਹਨਾਂ ਦੇ ਨਾਲ ਫਿਕਸ ਹੋ ਗਈ ਆ ਤੇ ਇਹ ਬਹੁਤ ਵੱਡੀ ਜਿੱਤ ਯੂਨੀਅਨ ਦੀ ਦੱਸੀ ਜਾ ਰਹੀ ਆ। ਕਾਫੀ ਟਾਈਮ ਸੀ ਇਹਨਾਂ ਕੋਲ ਨੈਗੋਸ਼ੀਏਸ਼ਨ ਦੇ ਲਈ। ਡੀਲ ਜਿਹੜੀ ਐਕਸਟੈਂਡ ਕੀਤੀ ਗਈ, ਉਹਨਾਂ ਨੇ ਕੰਟਰੈਕਟ ਆਪਣਾ ਜਨਵਰੀ 15 ਤੱਕ ਜ਼ਿਆਦਾ ਸਮਾਂ ਦਿੱਤਾ ਵੀ ਤੁਸੀਂ ਆਪਣੇ ਸੈਟਲ ਜਿਹੜੇ ਇਸ਼ੂ ਆ, ਉਹ ਸੈਟਲ ਕਰ ਲਓ। ਦੂਜਾ ਇਹ ਆ ਕਿ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਵਿੱਚ ਮਦਦ ਕੀਤੀ ਆ। ਹਾਲਾਂਕਿ ਜਿੱਦਾਂ ਆਪਾਂ ਕੱਲ੍ਹ ਵੀ ਗੱਲਬਾਤ ਕੀਤੀ ਸੀ, ਰੌਲਾ ਸਿੱਧਾ ਸਿੱਧਾ ਇਹਨਾਂ ਡੌਕ ਵਰਕਰਸ ਦਾ, ਜਿਹੜੇ ਸਮੁੰਦਰੀ ਤੱਟ ਦੇ ਉੱਤੇ ਕੰਮ ਕਰਦੇ ਲੌਂਗਸ਼ੋਰਮੈਨ ਨੇ, ਉਹਨਾਂ ਦਾ ਤੇ ਜਿਹੜੇ ਉਹਨਾਂ ਦੀਆਂ ਕੰਪਨੀਆਂ ਸੀ ਉਹਨਾਂ ਦਾ ਸੀ। ਪਰ ਕਿਉਂਕਿ ਸਾਰਾ ਕੁਝ ਦੇ ਉੱਤੇ ਅਸਰ ਪੈਣਾ ਸੀ, ਇਸ ਕਰਕੇ ਸਰਕਾਰ ਦੇ ਵਿੱਚ ਦਖਲਅੰਦਾਜ਼ੀ ਇੱਕ ਸਟੇਜ ਉੱਤੇ ਜਾ ਕੇ ਕਰਨੀ ਸੀ। ਹੁਣ ਪਤਾ ਲੱਗਿਆ ਕਿ ਜਿਹੜੇ ਅਫੀਸ਼ੀਅਲ ਪ੍ਰੈਜ਼ੀਡੈਂਟ ਬਾਈਡਨ ਦੇ ਐਡਮਿਨਿਸਟ੍ਰੇਸ਼ਨ ਦੇ ਵਿੱਚੋਂ ਆ, ਉਹਨਾਂ ਨੇ ਇਹਨਾਂ ਦੀ ਮਦਦ ਕੀਤੀ ਆ ਤੇ ਇਸ ਐਗਰੀਮੈਂਟ ਨੂੰ ਲਿਆਉਣ ਦੇ ਵਿੱਚ, ਤੇ ਜਿਹੜਾ ਵੱਡੀ ਇੱਕ ਡਿਸਰਪਸ਼ਨ ਸੀ US economy ਦੇ ਵਿੱਚ, ਉਹ ਰੁਕ ਗਈ ਆ। ਚੀਜ਼ਾਂ, ਲੋਕ ਪੈਨਿਕ ਹੋ ਗਏ ਸੀ, ਡਰ ਗਏ ਸੀ, ਚੀਜ਼ਾਂ ਖਰੀਦਣ ਲੱਗ ਪਏ ਸੀ, ਸਮਾਨ ਦੀ ਘਾਟ ਹੋ ਸਕਦੀ ਸੀ, ਕਾਰਾਂ ਤੋਂ ਲੈ ਕੇ ਛੋਟੇ ਛੋਟੇ ਸਮਾਨ ਤੱਕ ਇਕਨੋਮੀ ਦੇ ਵਿੱਚ ਗੜਬੜ ਹੋ ਸਕਦਾ ਸੀ। ਯੂਨੀਅਨ ਦੇ ਮੰਗਾਂ ਬੜੀਆਂ ਸਿੱਧੀਆਂ ਸੀ। ਯੂਨੀਅਨ ਚਾਹੁੰਦੀ ਸੀ ਕਿ ਹਾਇਰ ਵੇਜਸ ਹੋਣ ਤੇ ਜਿਹੜੀ ਜ਼ਿਆਦਾ ਆਟੋਮੇਸ਼ਨ, ਜਿਹੜੀ ਮਸ਼ੀਨਸ ਆ ਰਹੀਆਂ, ਜਿਹੜੀ ਮਸ਼ੀਨ ਜ਼ਿਆਦਾ ਆ ਗਈਆਂ, ਵਰਕਰਾਂ ਨੂੰ ਰਿਪਲੇਸ ਕਰ ਰਹੀਆਂ। ਹਾਲਾਂਕਿ ਪੂਰੀ ਦੁਨੀਆ ਦਾ ਵਰਤਾਰਾ ਵੀ ਉਹਨੂੰ ਘਟਾਓ, ਵਰਕਰ ਨਾਲ ਰਿਪਲੇਸ ਕਰੋ, ਜੋ ਮਰਜ਼ੀ ਕਰੋ ਤੁਸੀਂ ਪੋਰਟਸ ਦੇ ਉੱਤੇ, ਤੇ ਇਹ ਸਿੱਧਾ ਸਿੱਧਾ ਨੌਕਰੀਆਂ ਨੂੰ ਖਤਰਾ ਸੀ। ਸੋ ਹੁਣ ਮੁੱਖ ਤੌਰ ਦੇ ਉੱਤੇ ਤਾਂ $24 ਜਿਹੜੇ ਹੈਗੇ ਆ ਜ਼ਿਆਦਾ ਪਰ ਆਵਰ ਇਹਨਾਂ ਨੂੰ ਮਿਲੂਗਾ ਤੇ ਜਿਹੜੇ ਦੂਜਾ ਹੈਗਾ ਆ ਕਿ ਅਰਨਰਸ ਜਿਹੜੇ ਆ, ਉਹਨਾਂ ਨੂੰ 6 ਸਾਲਾਂ ਤੱਕ ਇਹ ਵਾਧਾ ਜਿਹੜਾ ਹੌਲੀ ਹੌਲੀ ਮਿਲੀ ਜਾਊਗਾ। ਰੇਜ਼ ਦੀ ਜਿਹੜੀ ਅਮਾਉਂਟ ਆ, $24 ਪਰ ਆਵਰ ਵਧਾਈ ਜਾਊਗੀ ਜਿਹੜੇ ਟੌਪ ਅਰਨਰਸ ਨੇ 6 ਸਾਲਾਂ ਦੇ ਵਿੱਚ। ਆਟੋਮੇਸ਼ਨ ਹਜੇ ਵੀ ਇਸ਼ੂ ਹੈਗਾ ਇਹਨਾਂ ਦਾ, ਹਾਲਾਂਕਿ ਗੱਲ ਨਿਬੜ ਗਈ ਆ, ਪਰ ਯੂਨੀਅਨ ਦੇ ਉੱਤੇ ਪੋਰਟ ਆਪਰੇਟਰ ਹਜੇ ਵੀ ਚਾਹੁੰਦੇ ਆ ਕਿ ਜਿਹੜਾ ਡਿਸਐਗਰੀਮੈਂਟ ਦੋਹਾਂ ਦੇ ਵਿਚਕਾਰ ਹੈਗਾ ਆਟੋਮੇਸ਼ਨ ਨੂੰ ਲਿਆਉਣ ਦੇ ਲਈ। ਪੋਰਟ ਤੇ ਬੰਦੇ ਕੰਮ ਕਰਦੇ ਸੀ, ਸਮਾਨ ਢੋਆ ਢੋਆਈ ਸਾਰੇ ਕੋਈ ਮਸ਼ੀਨਾਂ ਲਿਆਉਣ ਲੱਗ ਪਏ। ਜਦੋਂ ਮਸ਼ੀਨਾਂ ਲਿਆਉਣ ਲੱਗ ਪਏ ਤਾਂ ਬੰਦਿਆਂ ਦੀ ਲੋੜ ਹੀ ਨਹੀਂ। ਹੁਣ ਸਟ੍ਰਾਈਕ ਦਾ ਇੰਪੈਕਟ ਬਹੁਤ ਵੱਡਾ ਸੀ। ਸਟ੍ਰਾਈਕ ਨੇ ਹਜੇ ਅਸਰ ਪਾਉਣਾ ਸੀ, ਪਰ ਹੁਣ ਤੱਕ ਵੀ ਬਹੁਤ ਵੱਡਾ ਅਸਰ ਪੈ ਗਿਆ। ਸਮੁੰਦਰ ਦੇ ਵਿੱਚ ਸਮੁੰਦਰੀ ਜਹਾਜ਼ ਖੜ੍ਹੇ ਅਨਲੋਡ ਕਰਨ ਦੇ ਲਈ ਉਡੀਕ ਰਹੇ ਆ ਵੀ ਕੀ ਕੀਤਾ ਜਾਵੇ। ਹੁਣ ਉਹ ਜਲਦੀ ਓਪਨ ਹੋ ਜਾਊਗਾ ਤੇ ਸਾਰਾ ਕੁਝ ਠੀਕ ਠਾਕ ਹੋ ਜਾਊਗਾ। ਦੂਜਾ, ਕਿਉਂਕਿ ਹੌਲੀਡੇ ਸੀਜ਼ਨ ਆ ਮੂਹਰੇ, ਸਮਾਨ ਤੇ ਸਾਰਾ ਆਇਆ ਸੀਜ਼ਨ ਦੇ ਵਿੱਚ ਲੱਗਦਾ। ਹੈਲੋਈਨ, ਉਹ ਤੋਂ ਬਾਅਦ ਕ੍ਰਿਸਮਸ ਤੇ ਨਿਊ ਈਅਰ ਤੇ ਸਾਰਾ ਕੁਝ ਇਹਨਾਂ ਦਿਨਾਂ ਦੇ ਵਿੱਚ ਹੀ ਹੁੰਦਾ ਆ, ਤੇ ਉਹ ਸਾਰੇ ਦੇ ਸਾਰੇ ਉੱਤੇ ਅਸਰ ਪੈਣਾ ਸੀ। ਲੋਕਾਂ ਨੂੰ ਜੇ ਸਮੇਂ ਦੇ ਵਿੱਚ ਵੱਧ ਸ਼ਾਪਿੰਗ ਕਰਦੇ ਆ, ਉਸ ਸਮੇਂ ਦੇ ਵਿੱਚ ਘੱਟ ਉਹਨਾਂ ਨੂੰ ਜਿਹੜਾ ਚੀਜ਼ਾਂ ਮਿਲ ਰਹੀਆਂ ਸੀ। ਇਕਨੋਮਿਕ ਇੰਪੈਕਟ ਸੀ ਇਹਦਾ ਇੱਕ, ਜਿਹੜੀ ਲੰਬੀ ਸਟ੍ਰਾਈਕ ਸੀਗੀ, ਇਹਦੇ ਨਾਲ ਕਈ ਬਿਲੀਅਨ ਡਾਲਰ ਦਾ ਇੰਪੈਕਟ ਪੈ ਸਕਦਾ ਸੀ ਇਹ ਸਾਰੇ ਕੁਝ ਉੱਤੇ, ਤੇ ਪਿਆ ਵੀ।
ਲੰਬੀ ਸਟ੍ਰਾਈਕ ਜੇਕਰ ਚਲੇ ਜਾਂਦੀ, ਉਹਦੇ ਨਾਲ ਸ਼ਾਰਟੇਜ ਹੋਣੀ ਸੀ ਤੇ ਹੁਣ ਜਿਹੜੀ ਇਹਨਾਂ ਨੇ ਕੁਇਕ ਡੀਲ ਕੀਤੀ ਆ, ਉਹਦੇ ਵਿੱਚ ਗੱਲ ਨਿਬੜ ਗਈ ਆ। ਰੌਲਾ ਸੀਗਾ ਇੰਟਰਨੈਸ਼ਨਲ ਲੌਂਗਸ਼ੋਰਮੈਨ ਐਸੋਸੀਏਸ਼ਨ ਦਾ, ILA। ILA lead ਕਰ ਰਹੀ ਸੀ ਇਸ ਸਟ੍ਰਾਈਕ ਨੂੰ ਮਾਈਨ ਤੋਂ ਲੈ ਕੇ ਟੈਕਸਸ ਤੱਕ ਤੇ ਜਿਹੜੀਆਂ ਸ਼ਿਪਮੈਂਟਸ ਸੀਗੀਆਂ ਈਸਟ ਤੇ ਗਲਫ ਕੋਸਟ ਦੇ ਵਿੱਚ, ਉਹਨੂੰ ਰੋਕ ਰਹੀ ਸੀ। ਲੀਡਰ ਇਹਨਾਂ ਦਾ ਫੇਰ ਚਰਚਾ ਦੇ ਵਿੱਚ ਸੀ ਇਸ ਯੂਨੀਅਨ ਦਾ। ਜਿਹੜੀ ਯੂਨੀਅਨ ਆ, 85,000 ਦੇ ਕਰੀਬ ਇਹਦੇ ਵਿੱਚ ਵਰਕਰ ਆ, ਇੰਟਰਨੈਸ਼ਨਲ ਲੌਂਗਸ਼ੋਰਮੈਨਸ ਐਸੋਸੀਏਸ਼ਨ ਦੇ ਵਿੱਚ, ILA ਕਹਿੰਦੇ ਆ ਇਹਨੂੰ। ਇਹਨਾਂ ਦਾ ਲੀਡਰ ਹੈ ਹੈਲ ਡੈਗਟ। ਹੈਲ ਡੈਗਟ ਦੇ ਉੱਤੇ ਸਵਾਲ ਉੱਠ ਰਹੇ ਸੀ। ਹੈਲ ਡੈਗਟ, ਆਮ ਤੌਰ ਦੇ ਉੱਤੇ ਯੂਨੀਅਨ ਕੀ ਹੁੰਦੀ ਆ? ਯੂਨੀਅਨ ਡੈਮੋਕ੍ਰੈਟਸ ਯੂਨੀਅਨ ਦੀ ਸਪੋਰਟ ਕਰਦੇ ਆ, ਲੈਫਟ ਵਾਲੇ ਪਾਸੇ ਹੁੰਦੇ ਆ ਤੇ ਯੂਨੀਅਨ ਦੀ ਇਹਨਾਂ ਦੇ ਨਾਲ ਸਾਂਝ ਹੁੰਦੀ ਆ। ਡੈਮੋਕ੍ਰੈਟ ਮਤਲਬ ਬਾਈਡਨ, ਕਮਲਾ ਹੈਰਿਸ। ਪਰ ਜਿਹੜਾ ILA ਦਾ ਪ੍ਰਧਾਨ ਆ, ਆਪਣੇ ਪ੍ਰੈਜ਼ੀਡੈਂਟ ਆ ਇਹ ਹੈਰਲਡ ਡੈਗਟ, ਇਹ ਡੋਨਲਡ ਟਰੰਪ ਦਾ ਮਿੱਤਰ ਆ। ਇਹ ਫੇਰ ਚਰਚਾ ਦੇ ਵਿੱਚ ਚੱਲਦੀ ਸੀ। ਔਰ ਦੂਜਾ ਉਹ ਬਹੁਤ ਟਫ ਮੰਨਿਆ ਜਾਂਦਾ ਉਹਨੂੰ ਵੀ ਬੰਦਾ ਸਖਤ ਆ ਥੋੜਾ ਜਿਹਾ ਯੂਨੀਅਨ ਦੇ ਲਈ, ਇੱਕ ਜਿੱਦਾਂ ਕੁਝ ਸਟਰੋਂਗ ਪਰਸਨੈਲਿਟੀਜ਼ ਹੁੰਦੀਆਂ, ਉਹਨਾਂ ਦੇ ਵਿੱਚੋਂ ਇੱਕ ਸੀ ਤੇ 61% ਤੋਂ ਵਾਧੇ ਦੀ ਮੰਗ ਕਰ ਰਿਹਾ ਸੀ। ਸੋ ਡੋਨਲਡ ਟਰੰਪ ਦੇ ਨਾਲ ਮਿੱਤਰਤਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਬਣ ਰਹੀ ਸੀ। ਇਹਨਾਂ ਨੇ ਕਹਿੰਦੇ ਕਈ ਵਾਰੀ ਮਾਰਾ ਲੋਗੋ ਉਹਨਾਂ ਦੇ ਘਰ ਦੇ ਵਿੱਚ ਡੋਨਲਡ ਟਰੰਪ ਦੇ ਵਿਜ਼ਿਟ ਵੀ ਕੀਤਾ, ਉਹਨਾਂ ਨਾਲ ਬਹਿਣੀ ਉੱਠਣੀ ਆ ਇਹਨਾਂ ਦੀ। ਹੁਣ ਯੂਨੀਅਨ ਲੀਡਰਸ਼ਿਪ ਜਿਹੜਾ ਸਟਾਈਲ ਆ, ਆਮ ਤੌਰ ਦੇ ਉੱਤੇ ਯੂਨੀਅਨ ਜਿਹੜੀਆਂ, ਜਿੱਦਾਂ ਪਹਿਲਾਂ ਦੱਸਿਆ ਕਿ ਜਿਹੜੇ ਆ ਹੁੰਦੀਆਂ ਆ, ਇਹ ਆਮ ਤੌਰ ਦੇ ਉੱਤੇ ਥੱਲਿਓਂ ਵਰਕਰ ਯੂਨੀਅਨ ਨੂੰ ਉੱਤੇ ਜਾ ਕੇ ਉਹਨੂੰ ਪ੍ਰਧਾਨ ਨੂੰ ਵੋਟਾਂ ਪਾ ਕੇ ਚੁਣਦੇ ਆ। ਇੱਥੇ ਨਹੀਂ ਸੀ ਇਦਾਂ। ਬਹੁਤੀਆਂ ਯੂਨੀਅਨ ਦੇ ਵਿੱਚ ਜਿਹੜੀ ILA ਆ, ਉਹ ਉਹਦੇ ਉਲਟ ਟੌਪ ਤੋਂ ਡਾਊਨ ਰਨ ਕੀਤੀ ਜਾ ਰਹੀ ਆ। ਜਿਹੜੇ ਇਹ ਡੈਗਟ ਇਹਦੇ ਪ੍ਰਧਾਨ ਆ, ਉਹਨੂੰ ਇਲੈਕਟ ਨਹੀਂ ਕੀਤਾ ਸਾਰੇ ਮੈਂਬਰਾਂ ਨੂੰ, ਪਰ ਕਿਉਂਕਿ ਪਪੂਲਰ ਆ ਬਹੁਤ ਸਾਰਾ ਉਹਨਾਂ ਸਾਰੇ ਲੋਕਾਂ ਦੇ ਵਿੱਚ ਤੇ ਉਹ ਮਤਲਬ ਸਿੱਧਾ ਸਿੱਧਾ ਪ੍ਰਧਾਨ ਆ। ਹੁਣ ਗਿਣਤੀ ਬਹੁਤ ਵੱਡੀ ਸੀ ਯੂਨੀਅਨ ਦੀ, 85,000 ਬੰਦਾ ਸੀ, ਜਿਨ੍ਹਾਂ ਦੇ ਵਿੱਚੋਂ 45,000 ਸਟ੍ਰਾਈਕ ਦੇ ਉੱਤੇ ਸੀ। ਤੇ ਜਿਹੜਾ ਇਹਨਾਂ ਦਾ ਪ੍ਰਧਾਨ ਆ ਇਹ ਬੈਰਲ ਡੈਗਟ, ਜਿਹਦਾ ਡੋਨਲਡ ਟਰੰਪ ਦੇ ਨਾਲ ਬਹਿਣੀ ਉੱਠਣੀ ਆ, 9 ਲੱਖ ਡਾਲਰ ਸਾਲ ਦਾ ਇਹਦਾ ਪੈਕੇਜ ਆ। 9 ਲੱਖ ਡਾਲਰ ਇੱਕ ਸਾਲ ਦਾ ਉਹ ਕਮਾਉਂਦਾ ਆ ਜਿਹੜਾ ਯੂਨੀਅਨ ਦਾ ਪ੍ਰਧਾਨ ਆ। ਸੋ ਹੁਣ ਇਹ ਸਾਰੇ ਕੁਝ ਦੇ ਵਿੱਚ ਕਈ ਵਾਰੀ ਉਹ ਕੰਟਰੋਵਰਸ਼ੀਅਲ ਵੀ ਰਿਹਾ ਆ, ਆਟੋਮੇਸ਼ਨ ਦੇ ਖਿਲਾਫ ਇਹਨਾਂ ਨੇ ਲੜਾਈ ਲੜੀ ਆ, ਇੰਪੈਕਟ ਵੀ ਬਹੁਤ ਵੱਡਾ ਪਿਆ ਆ, ਪਰ ਮੁੱਕਦੀ ਗੱਲ ਹੁਣ ਅਸਲ ਦੇ ਵਿੱਚ ਸਾਰੀ ਨਿਬੜ ਗਈ ਆ, ਉਹ ਵਾਪਸ ਕੰਮ ਦੇ ਉੱਤੇ ਆ ਗਿਆ। ਅਮਰੀਕਾ ਦੇ ਵਿੱਚ ਜਦੋਂ ਕਿ ਇਸ ਵੇਲੇ ਇਕਨੋਮੀ ਪਹਿਲਾਂ ਹੀ ਸਟਰਗਲ ਕਰ ਰਹੀ ਆ, ਉੱਤੋਂ ਵੋਟਾਂ ਨੇੜੇ, ਤੇ ਇਸ ਵੇਲੇ ਸਟ੍ਰਾਈਕ ਦਾ ਹੋਣਾ ਬਹੁਤਾ ਚੰਗਾ ਨਹੀਂ ਸੀ, ਪਰ ਗੱਲਬਾਤ ਦੱਸਿਆ ਜਾ ਰਿਹਾ ਕਿ ਨਿਬੜ ਗਈ ਹੈ ਤੇ ਵਾਪਸ ਕੰਮ ਤੇ ਆ ਗਏ। ਅਗਲੀ ਗੱਲਬਾਤ, ਇੱਕ ਬੈਕਟੀਰੀਆ ਲੱਭਿਆ। ਬੈਕਟੀਰੀਆ ਆਮ ਤੌਰ ਦੇ ਉੱਤੇ ਸੂਖਮ ਜੀਵ ਹੁੰਦੇ ਆ, ਵਾਇਰਸ, ਬੈਕਟੀਰੀਆ ਮਾੜੇ ਹੁੰਦੇ ਆ, ਆਪਾਂ ਆਮ ਤੌਰ ਤੇ ਡਰਦੇ ਆ ਵੀ ਬਿਮਾਰੀ ਦਾ ਘਰ ਹੁੰਦੇ ਆ ਇਹ, ਬਿਮਾਰੀਆਂ ਇਹਨਾਂ ਦੇ ਨਾਲ ਹੀ ਫੈਲਦੀਆਂ। ਪਰ ਦੁਨੀਆ ਦੇ ਵਿੱਚ ਇੱਕ ਬਹੁਤ ਵੱਡੀ ਬਿਮਾਰੀ ਆ, ਉਹਦਾ ਇਲਾਜ ਬੈਕਟੀਰੀਆ ਕਰ ਰਹੇ ਆ। ਬਿਮਾਰੀ ਪਲਾਸਟਿਕ ਦੀ ਆ। ਪਲਾਸਟਿਕ ਦੁਨੀਆ ਦੇ ਵਿੱਚ ਇਹਦਾ ਹੱਲ ਕੋਈ ਨਹੀਂ। ਪਲਾਸਟਿਕ ਬਹੁਤ ਵਧੀਆ ਚੀਜ਼ ਆ, ਉਹਨੂੰ ਬਣਾਉਂਦੇ ਆਪਾਂ ਜਿੱਦਾਂ ਜਿਹੜੀ ਇਹਨੂੰ ਚੀਜ਼ਾਂ ਕਿੰਨੀਆਂ ਵਰਤੋਂ ਦੇ ਵਿੱਚ ਆਉਂਦੀ ਹੈ। ਜਦੋਂ ਇਹਦੀ ਖੋਜ ਨਹੀਂ ਹੋਈ ਸੀ, ਬੜਾ ਔਖਾ ਸੀ ਕੰਮ ਕਾਰ। ਹੁਣ ਆ ਗਈ ਆ ਤੇ ਰੌਲਾ ਇਹ ਆ ਵੀ ਇਹਨੂੰ ਡਿਸਪੋਜ਼ ਆਫ ਕਿੱਦਾਂ ਕੀਤਾ ਜਾਵੇ। 1000 ਸਾਲ ਕੋਈ ਭਾਵੇਂ ਪੋਲੀਥੀਨ ਦਾ ਇੱਥੇ ਬੈਗ ਰੱਖ ਦਿਓ, ਗਲਦਾ ਨਹੀਂ, ਉਹ ਉੱਦਾਂ ਹੀ ਪਿਆ ਰਹਿੰਦਾ। 1000 ਸਾਲ ਬਾਅਦ ਵੀ ਚੱਕ ਲਓ, ਸਮੁੰਦਰ 'ਚ ਸਿੱਟ ਦਿਓ, ਕੁਛ ਕਰ ਦਿਓ, ਕਿਤੇ ਕਰ ਦਿਓ। ਹੁਣ ਉਹਨੂੰ ਅੱਗ ਲਾ ਕੇ ਸਾੜਿਆ ਜਾ ਸਕਦਾ, ਤੇ ਜੇ ਉਹਨੂੰ ਅੱਗ ਲਾ ਕੇ ਸਾੜਿਆ ਜਾ ਸਕਦਾ, ਜਿਹੜੀਆਂ ਉਹਦੇ ਵਿੱਚੋਂ ਬਲਣ ਤੋਂ ਬਾਅਦ ਧੂੰਆਂ ਤੇ ਗੈਸਸ ਨਿਕਲਦੀਆਂ ਉਹਦੇ ਵਿੱਚੋਂ, ਉਹ ਵਾਤਾਵਰਨ ਲਈ ਜ਼ਹਿਰੀਲੀਆਂ। ਹੁਣ ਕੀਤਾ ਕੀ ਜਾਵੇ? ਇੱਕ ਬੈਕਟੀਰੀਆ ਇਹਨਾਂ ਨੇ ਜਿਹੜਾ ਲੱਭਿਆ ਆ, ਉਹ ਬੈਕਟੀਰੀਆ ਕਹਿੰਦੇ ਪਲਾਸਟਿਕ ਨੂੰ ਖਾ ਲੈਂਦਾ। ਕਮੈਮੋਨਸ ਟੈਸਟੋਟੈਸਟਰੋਨੀ, ਇਹ ਇੱਕ ਦਾ ਨਾਂ ਦੱਸਦੇ ਆ ਕਿ ਜਿਹੜਾ ਇਹ ਬੈਕਟੀਰੀਆ ਆ ਕਮੈਮੋਨਸ ਟੈਸਟੋਸਟੇਰੋਨੀ, ਇਹ ਇੱਕ ਬੈਕਟੀਰੀਆ ਬ੍ਰੇਕ ਡਾਊਨ ਕਰ ਸਕਦਾ ਪਲਾਸਟਿਕ ਨੂੰ ਤੇ ਇਹਨੂੰ ਬ੍ਰੇਕ ਡਾਊਨ ਕਰਕੇ ਉਹ ਫੂਡ ਦੇ ਵਿੱਚ ਕਨਵਰਟ ਕਰ ਦਿੰਦਾ। ਵੇਸਟ ਵਾਟਰ ਦੇ ਵਿੱਚ ਮਿਲਦਾ ਆ ਇਹ ਬੈਕਟੀਰੀਆ, ਬਹੁਤ ਕਾਮਨ ਆ ਵੇਸਟ ਵਾਟਰ ਜਿਹੜੇ ਟਰੀਟਮੈਂਟ ਪਲਾਂਟਸ ਨੇ ਉਹਨਾਂ ਦੇ ਵਿੱਚ, ਤੇ ਪਲਾਸਟਿਕ ਦੇ ਪੋਲਿਊਸ਼ਨ ਨੂੰ ਲੱਗਦਾ ਆ ਕਿ ਹੱਲ ਕੀਤਾ ਜਾ ਸਕਦਾ ਇਹਦੇ ਨਾਲ। ਬੈਕਟੀਰੀਆ ਜਿਹੜਾ ਇਹ ਕਿਸ ਕਿਸਮ ਦੀ ਜਿਹੜੀ ਪਲਾਸਟਿਕ ਜਿਹਨੂੰ PET ਕਹਿੰਦੇ ਨੂੰ ਬ੍ਰੇਕ ਡਾਊਨ ਕਰ ਦਿੰਦਾ ਆ, ਤੇ ਆਮ ਤੌਰ ਦੇ ਉੱਤੇ ਇਹ ਫੂਡ ਪੈਕੇਜਿੰਗ ਤੇ ਵਾਟਰ ਬੋਟਲ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ। PET plastic 12% ਪੂਰੇ ਦੁਨੀਆ ਦੇ ਸੋਲਿਡ ਵੇਸਟ ਦਾ ਹਿੱਸਾ ਬਣਦੀ ਹੈ, ਜਿਹੜੀ ਕਿ ਇੱਕ ਬੜਾ ਵੱਡਾ ਐਨਵਾਇਰਮੈਂਟਲ ਇਸ਼ੂ ਆ। ਇਹ ਬੈਕਟੀਰੀਆ ਆਪਣੇ ਆਪ ਦੇ ਵਿੱਚ ਯੂਨੀਕ ਆ, ਕੁਦਰਤ ਦੇ ਵਿੱਚ ਬਹੁਤ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ ਆ। ਬਹੁਤੇ ਬੈਕਟੀਰੀਆ ਜਿਹੜੇ ਆ ਉਹ ਸ਼ੂਗਰ ਨੂੰ ਖਾਂਦੇ ਆ, ਪਰ ਇਹ ਜਿਹੜਾ ਬੈਕਟੀਰੀਆ ਦੱਸਿਆ ਜਾ ਰਿਹਾ ਆ, ਇਹ ਜਿਹੜੇ ਟਫ ਮਟੀਰੀਅਲ ਹੁੰਦੇ, ਸਖਤ ਚੀਜ਼ਾਂ ਜਿਵੇਂ ਪਲਾਸਟਿਕ, ਉਹਨੂੰ ਵੀ ਖਾ ਲੈਂਦੇ ਆ। ਪ੍ਰੋਸੈਸ ਕੀ ਆ? ਬੈਕਟੀਰੀਆ ਜਿਹੜਾ ਇਹ ਪਹਿਲਾਂ ਉਹਨੂੰ ਪਲਾਸਟਿਕ ਨੂੰ ਬ੍ਰੇਕ ਕਰਦਾ ਹੈ ਉਹਨੂੰ ਛੋਟੇ-ਛੋਟੇ ਪੀਸਸ ਦੇ ਵਿੱਚ, ਫਿਰ ਇੱਕ ਇਹਦੇ ਅੰਦਰ ਕੈਮੀਕਲ ਆ, ਰਸਾਇਣ ਆ, ਉਹ ਐਂਜ਼ਾਈਮ ਆ, ਇੱਕ ਮਤਲਬ ਛੋਟਾ ਜਿਹਾ ਕਹਿ ਲਓ ਕਿ ਕੈਮੀਕਲ ਸੀਜ਼ਰ ਆ, ਉਹ ਇਹਨੂੰ ਫੂਡ ਸੋਰਸ ਦੇ ਵਿੱਚ ਕਨਵਰਟ ਕਰ ਦਿੰਦਾ ਪਲਾਸਟਿਕ ਨੂੰ। ਜਿਹੜੀ ਜੀਨ ਡਿਸਕਵਰੀ ਆ, ਸਾਇੰਟਿਸਟ ਕੀ ਕਰਦੇ ਆ ਕਿ ਐਗਜ਼ੈਕਟ ਜੀਨ ਜਿਹੜਾ ਬੈਕਟੀਰੀਆ ਦੇ ਵਿੱਚ ਜਿਹੜਾ ਇਸ ਪਲਾਸਟਿਕ ਜਿਹੜੇ ਆ ਉਹ ਈਟਿੰਗ ਅਬਿਲਿਟੀ ਆ ਉਹਨੂੰ ਲੱਭ ਰਹੇ ਆ। ਹੈ ਇਹ ਬਹੁਤ ਸਲੋ। ਹੁਣ ਉਹ ਬੈਕਟੀਰੀਆ ਦੇ ਵਿੱਚ ਜੀਨ ਆ ਜਿਹੜਾ ਰਿਸਪੌਂਸੀਬਲ ਆ ਇਸ ਕੰਮ ਦੇ ਲਈ, ਸਾਇੰਟਿਸਟਾਂ ਨੇ ਉਹ ਜੀਨ ਲੱਭ ਲਿਆ ਵੀ ਜਿਹਦੇ ਕਰਕੇ ਇਹ ਕੰਮ ਕਰਦਾ। ਹੋ ਸਕਦਾ ਕੱਲ੍ਹ ਨੂੰ ਉਹ ਜੀਨ ਕੱਢ ਕੇ ਕਿਸੇ ਹੋਰ ਹਿਸਾਬ ਦੇ ਨਾਲ ਬੈਕਟੀਰੀਆ ਜਾਂ ਕਿਸੇ ਹੋਰ ਚੀਜ਼ 'ਚ ਪਾ ਕੇ ਤੇ ਉਹਨੂੰ ਵੀ ਇੱਦਾਂ ਦੇ ਤਰੀਕੇ ਨਾਲ ਬਣਾਇਆ ਜਾ ਸਕੇ। ਇਹ ਕਈ ਮਹੀਨੇ ਲੱਗਦੇ ਆ ਇਸ ਕੰਮ ਦੇ ਲਈ, ਪਲਾਸਟਿਕ ਨੂੰ ਬ੍ਰੇਕ ਡਾਊਨ ਕਰਨ ਦੇ ਲਈ। ਦੂਜਾ ਵੀ ਉਹ ਹਜੇ ਉਸ ਤਰੀਕੇ ਦਾ ਪੱਧਰ ਦੇ ਉੱਤੇ ਨਹੀਂ ਪਹੁੰਚੀ। ਇਹਦੀ ਇੰਪਰੂਵਮੈਂਟ ਜਿਹੜੀ ਹੈਗੀ ਆ, ਸਾਇੰਟਿਸਟ ਕੋਸ਼ਿਸ਼ ਕਰ ਰਹੇ ਆ ਕਿ ਇਹਨੂੰ ਸਪੀਡ ਅਪ ਕੀਤਾ ਜਾ ਸਕੇ। ਸੋ ਇੱਕ ਸਟੈਪ ਪਲਾਸਟਿਕ ਦੇ ਪੋਲਿਊਸ਼ਨ ਨੂੰ ਹੱਲ ਕਰਨ ਦਾ ਇਧਰਲੇ ਪਾਸੇ ਪੱਟਿਆ ਗਿਆ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲ ਬਹੁਤ ਮਦਦ ਹੋਊਗੀ। ਜੇ ਕਿਤੇ ਇਹ ਤਜਰਬਾ ਕਾਮਯਾਬ ਹੋ ਗਿਆ, ਦੁਨੀਆ ਨੂੰ ਸੁੱਖ ਦਾ ਸਾਹ ਆਊਗਾ। ਇਸ ਵੇਲੇ ਬਹੁਤ ਵੱਡਾ ਜਿਹੜਾ ਮਸਲਾ ਆ, ਉਹ ਤੋਂ ਰਾਹਤ ਮਿਲ ਸਕਦੀ ਆ। ਅਗਲੀ ਗੱਲਬਾਤ ਦੋਸਤੋ, ਇੱਕ ਟਾਇਰ ਨਿਕਲਸ ਦੇ ਕੇਸ ਬਾਰੇ ਅਪਡੇਟ ਆਈ ਹੈ। ਟਾਇਰ ਨਿਕਲਸ 29 ਸਾਲਾਂ ਦਾ ਬਲੈਕ ਭਾਈਚਾਰੇ ਨਾਲ ਸੰਬੰਧਿਤ ਇੱਕ ਨੌਜਵਾਨ ਸੀ, ਮੈਮਫਿਸ ਦਾ, ਟੈਨੇਸੀ ਦਾ ਰਹਿਣ ਵਾਲਾ ਸੀਗਾ ਇਹ। ਤੇ ਇਹਦਾ ਪਿਤਾ ਜਿਹੜਾ ਉਹ ਆਪਣੇ ਜਿਹੜਾ ਇਹਦਾ ਸਕੇਟ ਬੋਰਡਰ ਤੇ ਇੱਕ ਫੈਡੈਕਸ ਦੇ ਵਿੱਚ ਕੰਮ ਕਰਦਾ ਸੀ। ਜਨਵਰੀ 7 2023 ਦੀ ਘਟਨਾ ਹੈ ਇਹ ਪਿਛਲੇ ਸਾਲ ਦੀ, ਆਪਾਂ ਉਦੋਂ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ। ਟਾਇਰ ਨਿਕਲਸ ਨੂੰ ਪੁਲਿਸ ਨੇ ਪੁੱਲ ਕੀਤਾ ਸੀ ਮੈਮਫਿਸ ਦੇ ਵਿੱਚ, ਪੁਲਿਸ ਆਫੀਸਰ ਨੇ, ਬਈ ਤੇਰੀ ਡਰਾਈਵਿੰਗ ਠੀਕ ਨਹੀਂ ਹੈ, ਰੈਕਲੈਸ ਡਰਾਈਵਿੰਗ ਦੇ ਤਹਿਤ ਉਹਨੂੰ ਕਿਹਾ ਵੀ ਗੱਡੀ ਪਾਸੇ ਲਾ ਲਾ। ਉਹ ਤੋਂ ਬਾਅਦ ਪਤਾ ਨਹੀਂ ਉੱਥੇ ਕੀ ਹੋਇਆ, ਉਹਨੂੰ ਕੁੱਟਿਆ ਪੁਲਿਸ ਨੇ। ਜੇ ਟ੍ਰੈਫਿਕ ਸਟਾਪ ਤੋਂ ਬਾਅਦ ਉਹਨੂੰ ਕਹਿੰਦੇ ਵੀ ਇਹ ਦੌੜਨ ਦੀ ਕੋਸ਼ਿਸ਼ ਕੀਤੀ ਇਹਨੇ ਟਾਇਰ ਨਿਕਲਸ ਨੇ, ਤੇ ਜਦੋਂ ਫੜਿਆ ਗਿਆ ਉਸ ਤੋਂ ਬਾਅਦ ਇਹਨਾਂ ਨੇ ਕੁੱਟਿਆ ਤੇ ਕੁੱਟਿਆ ਬਹੁਤ ਬੁਰੀ ਤਰ੍ਹਾਂ। ਪੰਜ ਪੁਲਿਸ ਅਫਸਰ ਸੀਗੇ ਜਿਨ੍ਹਾਂ ਨੇ ਇਸ ਨੌਜਵਾਨ ਨੂੰ ਕੁੱਟਿਆ। ਉਹ ਸਾਰੀ ਵੀਡੀਓ ਇਹਨਾਂ ਦੇ ਕੋਲ ਆ। ਉਹ ਜਿਹੜੀ ਵਾਇਲੈਂਟ ਬੀਟਿੰਗ ਸੀਗੀ, ਉਹ ਕੈਪਚਰ ਹੋ ਗਈ ਬਾਡੀ ਕੈਮਰਾ ਦੇ ਵਿੱਚ ਤੇ ਨੇੜੇ ਸਰਵੇਲੈਂਸ ਕੈਮਰਾ ਲੱਗੇ ਸੀ, ਉਹਦੇ ਵਿੱਚ ਪਤਾ ਲੱਗ ਗਿਆ। ਜਿਹੜੇ ਦੱਸਦੇ ਸੀ ਕਿ ਆਫੀਸਰ ਕਿੱਦਾਂ ਬਾਰ-ਬਾਰ ਉਹਨੂੰ ਹਿੱਟ ਕਰ ਰਹੇ ਸੀ, ਉਹਦੇ ਲੱਤਾਂ ਮਾਰ ਰਹੇ ਸੀ ਤੇ ਜਿਹੜੇ ਉਹ ਬੈਟਨ ਆ ਉਹ ਯੂਜ਼ ਕਰ ਰਹੇ ਸੀ ਇਹਨੂੰ ਕੁੱਟਣ ਦੇ ਲਈ। ਇਹਦੀ ਮੌਤ ਹੋ ਗਈ ਬਾਅਦ ਦੇ ਵਿੱਚ। ਉਹਨੂੰ ਹਸਪਤਾਲ ਲੈ ਕੇ ਗਏ। ਹਸਪਤਾਲ ਜਦੋਂ ਲੈ ਕੇ ਗਏ ਤੇ ਉੱਥੇ ਉਹਦੀ 3 ਦਿਨਾਂ ਬਾਅਦ ਜਨਵਰੀ 10 2023 ਨੂੰ ਮੌਤ ਹੋ ਗਈ ਇੰਜਰੀਜ਼ ਕਰਕੇ। ਹੁਣ ਰੌਲਾ ਸੀ ਵੀ ਆਫੀਸਰ ਕਿਹੜੇ ਸੀਗੇ। ਪੰਜ ਆਫੀਸਰ ਇਹਦੇ ਵਿੱਚ ਇਨਵੋਲਵ ਸੀਗੇ, ਜਿਹੜੇ ਉਹ ਵੀ ਜਿਹੜੇ ਬਲੈਕ ਭਾਈਚਾਰੇ ਨਾਲ ਸੰਬੰਧਿਤ ਸੀ। ਉਹ ਮੈਮਫਿਸ ਪੁਲਿਸ ਡਿਪਾਰਟਮੈਂਟ ਦੀ ਸਪੈਸ਼ਲਾਈਜ਼ਡ ਇੱਕ ਸਕਾਰਪੀਅਨ ਯੂਨਿਟ ਸੀ, ਉਹਦਾ ਕਹਿੰਦੇ ਇਹ ਮੈਂਬਰ ਸੀਗੇ ਜਾਂ ਉਹਦੇ ਉਸ ਯੂਨਿਟ ਦੇ ਸੀਗੇ ਤੇ ਇਹਨਾਂ ਨੇ ਇਹ ਕ੍ਰਾਈਮ ਕੀਤਾ ਇੱਕ ਤਰ੍ਹਾਂ ਦੇ ਨਾਲ। ਉਹ ਤੋਂ ਬਾਅਦ ਚਾਰਜ ਕੀਤਾ ਗਿਆ। ਪੰਜ ਜਿਹੜੇ ਆਫੀਸਰ ਸੀਗੇ, ਉਹਨਾਂ ਨੂੰ ਫਾਇਰ ਕਰ ਦਿੱਤਾ ਉਸ ਵੇਲੇ ਤੇ ਸਾਰਿਆਂ ਨੂੰ ਚਾਰਜ ਕੀਤਾ ਗਿਆ ਸੈਕੰਡ ਡਿਗਰੀ ਮਰਡਰ ਦੇ ਲਈ, ਐਗਰੇਵੇਟਿਡ ਅਸੌਲਟ ਦੇ ਲਈ ਤੇ ਦੂਜੇ ਜਿਹੜੇ ਰਿਲੇਟਡ ਚਾਰਜਸ ਸੀਗੇ ਉਹਨਾਂ ਦੇ ਉੱਤੇ ਉਹ ਵੀ ਲਾਏ ਗਏ। ਜਿਹੜਾ ਪਰਿਵਾਰ ਦਾ ਰਿਸਪੌਂਸ ਸੀਗਾ, ਨਿਕਲਸ ਦਾ ਜਿਹੜਾ ਪਰਿਵਾਰ ਸੀਗਾ, ਉਹਨਾਂ ਨੇ ਦੱਸਿਆ ਕਿ ਉਹ ਬਹੁਤ ਸ਼ਾਂਤੀ ਪਸੰਦ ਵਿਅਕਤੀ ਸੀਗਾ ਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ। ਉਹਦੀ ਮਦਰ ਨੇ ਜਿਹੜਾ ਸੀਗਾ ਕਿ "just trying to get home", ਮਤਲਬ ਉਹ ਕਹਿੰਦੇ ਵੀ ਉਹ ਘਰ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਜਿੱਥੇ ਇਹ ਇਨਸੀਡੈਂਟ ਵਾਪਰ ਗਿਆ। ਉਹ ਤੋਂ ਬਾਅਦ ਪ੍ਰੋਟੈਸਟ ਹੋਏ ਸੀ, ਕਈ ਕੁਝ ਹੋਇਆ ਸੀ ਉੱਥੇ। ਜਦੋਂ ਉਹ ਫੁਟੇਜ ਸਾਹਮਣੇ ਆਈ ਤੇ ਉਸ ਤੋਂ ਬਾਅਦ ਪ੍ਰੋਟੈਸਟ ਹੋ ਗਏ ਸੀ ਪੂਰੇ ਕੈਨੇਡਾ, ਉੱਥੇ ਅਮਰੀਕਾ ਦੇ ਵਿੱਚ, ਜਿਨ੍ਹਾਂ ਦੇ ਵਿੱਚ ਨੈਸ਼ਨਲ ਡਿਬੇਟ ਸ਼ੁਰੂ ਹੋ ਗਿਆ ਸੀ ਪੁਲਿਸ ਦੀ ਬਰੂਟੈਲਿਟੀ ਦੇ ਉੱਤੇ ਵੀ ਪੁਲਿਸ ਕਰ ਕੀ ਰਹੀ ਹੈ। ਫਿਰ ਰਿਫਾਰਮਸ ਦੀ ਗੱਲ ਚੱਲੀ।
ਨਿਕਲਸ ਦੀ ਡੈਥ ਤੋਂ ਬਾਅਦ ਮੈਮਫਿਸ ਪੁਲਿਸ ਡਿਪਾਰਟਮੈਂਟ ਦੇ ਵਿੱਚ ਜਿਹੜਾ ਇਹ ਸਾਰਾ ਕੁਝ ਹੋਇਆ ਤੇ ਉਹਦੇ ਤੋਂ ਬਾਅਦ ਹੁਣ ਤਿੰਨ ਜਿਹੜੇ ਆਫੀਸਰ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਸਾਬਕਾ ਪੁਲਿਸ ਆਫੀਸਰ, ਕਿਉਂਕਿ ਫਾਇਰ ਕਰ ਦਿੱਤਾ ਗਿਆ ਸੀ, ਉਹਨੂੰ ਅਰੈਸਟ ਕੀਤਾ ਗਿਆ। ਉਹਨਾਂ ਦਾ ਜਿਹੜਾ ਇਸ ਟਾਇਰ ਨਿਕਲਸ ਦੀ ਮੌਤ ਦੇ ਵਿੱਚ ਜਿਹੜੀ ਰੋਲ ਸੀ ਉਹਨਾਂ ਦਾ, ਜਿਹੜੀ ਉਹਨਾਂ ਦੀ ਭੂਮਿਕਾ ਸੀ, ਉਹਦੇ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਆਫੀਸਰ ਨੂੰ ਗਿਲਟੀ ਕੀਤਾ ਗਿਆ, ਜਿਹੜੇ ਡੈਮਟਰੀਅਸ ਹੈਲੇ ਉਹਦਾ ਨਾਂ ਦੱਸਦੇ ਆ, ਉਹਨੂੰ ਗਿਲਟੀ ਕੀਤਾ ਗਿਆ ਕਿਉਂਕਿ ਉਹਨੇ ਐਕਸੈਸਿਵ ਫੋਰਸ ਯੂਜ਼ ਕੀਤੀ ਤੇ ਦੂਜਾ ਉਹਨੇ ਝੂਠ ਬੋਲਿਆ। ਦੂਜੇ ਜਿਹੜੇ ਦੋ ਸੀਗੇ, ਉਹਨਾਂ ਨੂੰ ਇਸ ਕਰਕੇ ਕੀਤਾ ਗਿਆ ਕਿਉਂਕਿ ਉਹਨਾਂ ਨੇ ਝੂਠ ਬੋਲਿਆ ਤੇ ਕੁਝ ਚਾਰਜੇਸ ਜਿਹੜੇ ਹੋਰ ਤਰ੍ਹਾਂ ਦੇ ਸੀਗੇ। ਸੋ ਤਿੰਨਾਂ ਹੀ ਆਫੀਸਰ ਜਿਹੜੇ ਸੀਗੇ, ਉਹਨਾਂ ਤੇ ਇਹ ਵੀ ਦੋਸ਼ ਲੱਗਿਆ ਵੀ ਉਹਨਾਂ ਨੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹਦੇ ਰਾਈਟਸ ਦੀ ਵਾਇਓਲੇਸ਼ਨ ਕੀਤੀ ਆ, ਜਿਸ ਕਰਕੇ ਉਹਦੀ ਮੌਤ ਹੋ ਗਈ। ਸੋ ਹੁਣ ਦੁਬਾਰਾ ਉਹ ਕੇਸ ਸਾਹਮਣੇ ਆਇਆ ਤੇ ਉਹਦੇ ਵਿੱਚ ਇਹਨਾਂ ਨੂੰ ਕੀਤਾ ਗਿਆ। ਵੀਡੀਓ ਐਵੀਡੈਂਸ ਸੀ, ਜਿਊਰੀ ਨੇ ਉਹ ਸਾਰੀ ਵੀਡੀਓ ਦੇਖੀ ਹੈ। ਵੀਡੀਓ ਦੇਖਣ ਤੋਂ ਬਾਅਦ ਕਿੱਦਾਂ ਉਹਨੂੰ ਕੁੱਟ ਰਿਹਾ, ਜਿਹਦੇ ਵਿੱਚ ਫੁਟੇਜ ਜਿਹੜੀ ਸੀਗੀ ਆਫੀਸਰ ਦੇ ਬਾਡੀ ਕੈਮਰਾ ਦੇ ਉੱਤੇ ਵੀ ਸੀਗੀ ਤੇ ਸਰਵੇਲੈਂਸ ਕੈਮਰਾ ਦੇ ਉੱਤੇ ਵੀ ਸੀਗੀ ਤੇ ਪਰਿਵਾਰ ਜਿਹੜਾ ਉਹਦਾ ਸੰਤੁਸ਼ਟ ਆ ਹੁਣ ਇਸ ਗੱਲ ਤੋਂ ਕਿ ਇਹਨਾਂ ਆਫੀਸਰ ਨੂੰ ਕਨਵਿਕਟ ਕੀਤਾ ਗਿਆ ਤੇ ਉਹ ਕਹਿੰਦੇ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਸਬੂਤਾਂ ਨਾਲ ਛੇੜਛਾੜ ਦੇ ਦੋਸ਼ ਤਹਿਤ ਵੀ ਉਹ ਵੀ ਦੋਸ਼ ਇਹਨਾਂ ਦੇ ਉੱਤੇ ਲਾਏ ਗਏ ਆ। ਸੋ ਪਿਛਲੇ ਸਾਲ ਦਾ ਇਹ ਕੇਸ ਸੀ, ਹੁਣ ਫੇਰ ਉਹਦੇ ਚਰਚਾ ਦੇ ਵਿੱਚ ਸਾਹਮਣੇ ਆਇਆ ਜਦੋਂ ਇਹਨਾਂ ਦੇ ਉੱਤੇ ਇਸ ਕਿਸਮ ਦੀ ਜਿਹੜੀ ਕਾਰਵਾਈ ਕੀਤੀ ਗਈ ਹੈ। ਪਰਿਵਾਰ ਥੋੜ੍ਹਾ ਜਿਹਾ ਤਸੱਲੀ ਦੇ ਵਿੱਚ ਆ ਕਿ ਘੱਟੋ ਘੱਟ ਉਹਨਾਂ ਦੋਸ਼ੀਆਂ ਨੂੰ ਚਾਰਜ ਕੀਤਾ ਗਿਆ, ਕਨਵਿਕਟ ਕੀਤਾ ਗਿਆ ਤੇ ਹੁਣ ਜਿਹੜੀਆਂ ਸਜ਼ਾਵਾਂ ਆ, ਉਹਨਾਂ ਨੂੰ ਬਣਦੀਆਂ ਸਜ਼ਾਵਾਂ ਉਹ ਦਿੱਤੀਆਂ ਜਾਣਗੀਆਂ। ਅਮਰੀਕਾ ਦੇ ਵਿੱਚ ਪੁਲਿਸ ਹੱਥੋਂ ਲੋਕਾਂ ਦਾ ਮਾਰੇ ਜਾਣਾ, ਆਮ ਤੌਰ ਦੇ ਉੱਤੇ ਜਿਹੜੇ ਬਲੈਕ ਭਾਈਚਾਰੇ ਦੇ ਲੋਕਾਂ ਦੀ ਗਿਣਤੀ ਜ਼ਿਆਦਾ ਹੈ ਇਸ ਕਿਸਮ ਦੀਆਂ ਜਿਹੜੇ ਇਨਸੀਡੈਂਟਸ ਦੇ ਵਿੱਚ, ਉਹ ਸੱਚਮੁੱਚ ਇੱਕ ਚਿੰਤਾ ਵਾਲੀ ਗੱਲ ਆ। ਅਗਲਾ ਜਿਹੜਾ ਮਸਲਾ ਆ, ਉਹ ਬਰਡ ਫਲੂ ਦਾ ਆ। ਬਰਡ ਫਲੂ ਹਿਊਮਨਸ ਦੇ ਵਿੱਚ ਪਾਇਆ ਗਿਆ ਦੋ ਥਾਵਾਂ ਦੇ ਉੱਤੇ। ਦੋ ਫਾਰਮ ਵਰਕਰ ਕੈਲੀਫੋਰਨੀਆ ਦੇ ਵਿੱਚ, ਉਹਨਾਂ ਨੂੰ ਪੋਜ਼ਿਟਿਵ ਟੈਸਟ ਕੀਤਾ ਗਿਆ H5 bird flu ਦੇ ਲਈ, ਜਿਹੜਾ ਕਿ ਯੂਜ਼ਲੀ ਆਮ ਤੌਰ ਤੇ ਬਰਡਸ ਨੂੰ ਅਸਰ ਕਰਦਾ ਹੈ, ਪਰ ਕਈ ਵਾਰੀ ਇਹ ਮਨੁੱਖਾਂ ਦੇ ਵਿੱਚ, ਹਿਊਮਨਸ ਦੇ ਵਿੱਚ ਵੀ ਆ ਜਾਂਦਾ ਤੇ ਇੱਥੇ ਵੀ ਇਹੀ ਕੁਛ ਹੋਇਆ। ਇਹਦੇ ਬਹੁਤ ਮਾਈਲਡ ਸਿੰਪਟਮਸ ਨੇ, ਦੋਵੇਂ ਵਰਕਰ ਦੇ ਬੜੇ ਮਾਈਲਡ ਸਿੰਪਟਮ ਆ। ਮੇਨਲੀ ਜਿਹੜੇ ਅੱਖਾਂ ਲਾਲ ਹੋ ਜਾਂਦੀਆਂ ਇਹਦੇ ਵਿੱਚ ਤੇ ਜਿਹੜਾ ਆ ਕੋਈ ਹਜੇ ਤੱਕ ਉਹਨਾਂ ਨੂੰ ਬਰੀਥਿੰਗ ਪ੍ਰੋਬਲਮ ਨਹੀਂ ਆਈ ਤੇ ਨਾ ਹੀ ਉਹਨਾਂ ਨੂੰ ਮਤਲਬ ਹਸਪਤਾਲ ਲਿਜਾਣਾ ਪਿਆ, ਪਰ ਪੋਜ਼ਿਟਿਵ ਨੇ, ਉਹਨਾਂ ਨੂੰ ਹੋ ਗਿਆ ਬਰਡ ਫਲੂ। ਸੋ ਇਹਦੀ ਲੋਕੇਸ਼ਨਸ ਵੀ ਵੱਖਰੀਆਂ ਵੱਖਰੀਆਂ, ਦੋਵੇਂ ਵਰਕਰ ਜਿਹੜੇ ਨੇ ਉਹ ਵੱਖਰੀਆਂ ਲੋਕੇਸ਼ਨਸ ਤੋਂ ਆ। ਇਹ ਗੱਲ ਚਿੰਤਾ ਵਾਲੀ ਵੀ ਆ। ਡੇਅਰੀ ਵਰਕਰਸ ਨੇ ਇਸ ਕੈਲੀਫੋਰਨੀਆ ਦੀ ਸੈਂਟਰਲ ਵੈਲੀ ਦੇ ਵਿੱਚ ਤੇ ਉਹਨਾਂ ਦੇ ਕੇਸ ਵੀ ਅਨਰਿਲੇਟਡ ਨੇ। ਜੇ ਤੇ ਇੱਕ ਥਾਂ ਦੇ ਉੱਤੇ ਹੋਵੇ ਫੇਰ ਤਾਂ ਡਰ ਇਹ ਹੁੰਦੀ, ਘੱਟੋ ਘੱਟ ਤਸੱਲੀ ਹੁੰਦੀ ਵੀ ਐਸੇ ਥਾਂ ਦੇ ਉੱਤੇ ਬਰਡ ਫਲੂ ਆ, ਹੋਰ ਕਿਤੇ ਹੈ ਨਹੀਂ। ਹੁਣ ਕਿਉਂਕਿ ਦੋਵੇਂ ਵੱਖਰੇ ਵੱਖਰੇ ਆ, ਇਸ ਕਰਕੇ ਗੱਲ ਬੜੀ ਸਪਸ਼ਟ ਆ ਵੀ ਇਹ ਦੋਵਾਂ ਥਾਵਾਂ ਦੇ ਉੱਤੇ ਵੱਖਰਾ ਵੱਖਰਾ ਬਰਡ ਫਲੂ ਹੈਗਾ, ਵੀ ਮਤਲਬ ਇਹ ਉੱਥੇ ਵੱਖਰਾ ਫੈਲਿਆ ਹੋਊਗਾ, ਇੱਥੇ ਵੱਖਰਾ ਫੈਲਿਆ ਹੋਊਗਾ।
ਚਾਂਸਸ ਬਹੁਤੇ ਵੀ ਹੁਣ ਉਹ ਦੇਖਣ ਦੀ ਕੋਸ਼ਿਸ਼ ਕਰ ਰਹੇ ਵੀ ਉਹਨਾਂ ਨੂੰ ਇਨਫੈਕਸ਼ਨ ਹੋਈ ਕਿੱਦਾਂ ਆ। ਉਹ ਲੱਗਦਾ ਆ ਵੀ ਉਹਨਾਂ ਦੀਆਂ ਅੱਖਾਂ ਦੇ ਥਰੂ ਹੋਈ ਆ ਕਿ ਉਹਨਾਂ ਨੇ ਟੱਚ ਕੀਤੇ ਕੋਈ ਵੀ ਜਿਹੜੇ ਜਰਮ ਸੀਗੇ ਜੇ ਕਿਸੇ ਥਾਂ ਦੇ ਉੱਤੇ, ਤੇ ਬਾਅਦ ਦੇ ਵਿੱਚ ਜਾਂ ਕੋਈ ਦੁੱਧ ਦੇ ਵਿੱਚ ਇਨਫੈਕਸ਼ਨ ਹੋਊਗੀ, ਉਹਦੇ ਨਾਲ ਅਸਲ ਦੇ ਵਿੱਚ ਉਹਨਾਂ ਨੂੰ ਹੋਊਗੀ। ਕੋਈ ਪਬਲਿਕ ਨੂੰ ਰਿਸਕ ਨਹੀਂ ਦੱਸਿਆ ਇਹਨਾਂ ਨੇ ਹਜੇ ਵੀ ਕੋਈ ਇੱਦਾਂ ਦੀ ਗੱਲ ਨਹੀਂ ਆ, ਲੋ ਰਿਸਕ ਆ। ਤੇ ਫਾਰਮ ਵਰਕਰਸ ਜਿਹੜੇ ਹੈਗੇ ਆ ਉਹ ਖਾਸ ਤੌਰ ਦੇ ਉੱਤੇ ਐਨੀਮਲਸ ਨੂੰ ਹੈਂਡਲ ਕਰਦੇ ਆ, ਉਹਨਾਂ ਨੂੰ ਜ਼ਿਆਦਾ ਖਤਰਾ ਕਈ ਵਾਰੀ ਹੋ ਸਕਦਾ ਹੈ। ਸੋ ਪ੍ਰੋਟੈਕਟਿਵ ਗੀਅਰ ਵੀ ਨੇ, CDC recommend ਕਰਦੀ ਹੈ ਫਾਰਮ ਵਰਕਰ ਨੂੰ ਕਿ ਉਹ ਆਪਣੇ ਮਾਸਕ ਜਾਂ ਉਹ ਐਨਕਾਂ ਦੀਆਂ ਜਿਹੜੀਆਂ ਗੋਗਲਸ ਨੇ ਜਾਂ ਦਸਤਾਨੇ ਪਾ ਕੇ, ਗਲਵਜ਼ ਪਾ ਸਕਦੇ ਆ ਤੇ ਇਹਦੇ ਨਾਲ ਇਹਦੇ ਤੋਂ ਬਚਿਆ ਜਾ ਸਕਦਾ ਹੈ। ਚੈੱਕ ਪਹਿਲਾਂ ਵੀ ਕੀਤਾ ਜਾ ਰਿਹਾ ਹੈ, ਹੈਲਥ ਅਫੀਸ਼ੀਅਲਸ ਰੈਗੂਲਰਲੀ ਚੈੱਕ ਕਰ ਰਿਹਾ ਲੋਕਾਂ ਨੂੰ ਜਿਹੜੇ ਇਨਫੈਕਟਡ ਐਨੀਮਲਸ ਦੇ ਨਾਲ ਦੇਖ ਰਹੇ ਆ। ਨਵੇਂ ਜਿਹੜੇ ਕੇਸਿਸ ਆ ਉਹ ਜਲਦੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮਾਰਚ ਤੋਂ ਲੈ ਕੇ ਹੁਣ ਤੱਕ 16 ਕੇਸ ਆਏ ਆ ਬਰਡ ਫਲੂ ਦੇ ਹਿਊਮਨਸ ਦੇ ਵਿੱਚ ਅਮਰੀਕਾ ਦੇ ਵਿੱਚ, ਔਰ ਬਹੁਤੇ ਜਿਹੜੇ ਆ ਉਹ ਇਨਫੈਕਟਡ ਪੋਲਟਰੀ ਤੇ ਡੇਅਰੀ ਦੇ ਨਾਲ ਸੰਬੰਧਿਤ ਨੇ। ਪਿਛਲੇ ਕੇਸਿਸ ਦੇ ਵਿੱਚ ਕੁਝ ਬਰਡ ਫਲੂ ਦੇ ਕੇਸਿਸ ਸਾਹਮਣੇ ਆਏ ਸੀ, ਜਿਹੜੇ ਟੈਕਸਸ ਦੇ ਵਿੱਚ ਵੀ ਆਏ ਆ, ਕੋਲੋਰਾਡੋ ਦੇ ਵਿੱਚ ਵੀ ਆਏ ਆ ਤੇ ਜਿਹੜੇ ਆ ਮਿਸ਼ੀਗਨ ਤੇ ਮਸੂਰੀ ਦੇ ਵਿੱਚ ਵੀ ਆਏ ਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਜਿਹੜੀ ਚਿੰਤਾ ਵਾਲੀ ਗੱਲ ਵੀ ਹੈ, ਪਰ ਹਜੇ ਤੱਕ ਇਹ ਵੀ ਦੱਸਿਆ ਗਿਆ ਕਿ ਫਾਰਮ ਵਰਕਰਸ ਨੂੰ ਕਿਸੇ ਤਰ੍ਹਾਂ ਦਾ ਇਹਦੇ ਵਿੱਚ ਕੋਈ ਖਤਰਾ ਨਹੀਂ ਹੈ। ਅਗਲੀ ਗੱਲਬਾਤ ਡੋਨਲਡ ਟਰੰਪ ਬਾਰੇ ਆ। ਡੋਨਲਡ ਟਰੰਪ ਨੇ ਜੋ ਬਾਈਡਨ ਦੀ ਆਲੋਚਨਾ ਕੀਤੀ ਆ। ਹੁਰੀਕਨ ਹੈਲਨ ਪਿਛਲੇ ਦਿਨਾਂ ਦੇ ਵਿੱਚ ਚੱਕਰਵਾਤ ਆਇਆ, ਆਪਾਂ ਗੱਲ ਵੀ ਕੀਤੀ ਆ। ਸਾਬਕਾ ਰਾਸ਼ਟਰਪਤੀ ਟਰੰਪ ਨੇ ਬਾਈਡਨ ਦੇ ਐਡਮਿਨਿਸਟ੍ਰੇਸ਼ਨ ਦੇ ਉੱਤੇ ਜ਼ੋਰ ਲਾਇਆ ਵੀ ਇਹਨਾਂ ਨੇ ਇਸ ਕਰਕੇ ਉੱਥੇ ਧਿਆਨ ਨਹੀਂ ਉਹਨਾਂ ਸਟੇਟਾਂ ਵੱਲ ਦਿੰਦੇ ਜਿੱਥੇ ਕਿ ਜ਼ਿਆਦਾ ਜਿਹੜੀਆਂ ਰਿਪਬਲਿਕਨ ਸਟੇਟਸ ਨੇ, ਵੀ ਉੱਥੇ ਧਿਆਨ ਨਹੀਂ ਦਿੱਤਾ ਇਹਨਾਂ ਨੇ, ਉੱਥੇ ਮਦਦ ਨਹੀਂ ਪੂਰੀ ਪਹੁੰਚਾਈ। ਹੁਣ ਜਦੋਂ ਇਹ ਗੱਲ ਚੱਲੀ ਆ ਤਾਂ ਉਹਨਾਂ ਨੇ ਡੋਨਲਡ ਟਰੰਪ ਦਾ ਰਿਕਾਰਡ ਕੱਢ ਲਿਆ। ਉਹਦੇ ਵਿੱਚ ਇਹਨਾਂ ਦਾ ਰਿਕਾਰਡ ਰਿਵਿਊ ਦੇ ਵਿੱਚ ਆ, ਟਰੰਪ ਰਿਪੋਰਟਸ ਇਹ ਸ਼ੋਅ ਕਰਦੀਆਂ ਆ ਕਿ ਟਰੰਪ ਜਿਹੜਾ ਆ ਉਹ ਕਈ ਵਾਰੀ ਬਾਇਸ ਹੁੰਦਾ ਆ ਜਦੋਂ ਕਿਤੇ ਕੋਈ ਕੁਦਰਤੀ ਆਫਤ ਆ ਉੱਥੇ ਮਦਦ ਕਰਨ ਦੇ ਵਿੱਚ, ਤੇ ਉਹਨਾਂ ਸਟੇਟਾਂ ਦੀ ਸਪੋਰਟ ਕਰਦਾ ਆ ਜਿਹੜੀਆਂ ਪੋਲੀਟੀਕਲੀ ਉਹਦੇ ਹੱਕ 'ਚ ਹੁੰਦੀਆਂ। ਉਦਾਹਰਨ ਉਹਨਾਂ ਨੇ ਕੈਲੀਫੋਰਨੀਆ ਦੀ ਦਿੱਤੀ ਹੈ। 2018 ਦੇ ਵਿੱਚ ਜਦੋਂ ਉੱਥੇ ਡਿਜ਼ਾਸਟਰ ਏਡ ਅਪਰੂਵ ਕਰਨੀ ਸੀ ਉਹਨਾਂ ਦੇ ਲਈ, ਤਾਂ ਉਹ ਜਿਹੜੀ ਜੰਗਲਾਂ ਨੂੰ ਅੱਗ ਲੱਗੀ ਸੀ, ਉਸ ਡੈਮੋਕ੍ਰੇਟ ਸਟੇਟ ਆ ਇਹ। ਉਹ ਤੋਂ ਬਾਅਦ ਉਹ ਕਹਿੰਦੇ ਜਦੋਂ ਉਹਨਾਂ ਨੂੰ ਦੱਸਿਆ ਕਿ ਜਿਹੜੇ ਉਹ ਕਹਿੰਦੇ ਮੈਂ ਮਦਦ ਨਹੀਂ, ਮਤਲਬ ਮਦਦ ਕਰਨ ਦੇ ਲਈ ਹੈਜ਼ੀਟੇਟ ਕਰ ਰਹੇ ਸੀ ਵੀ ਡੈਮੋਕ੍ਰੇਟ ਸਟੇਟ ਆ, ਮੈਂ ਕਾਹਦੇ ਲਈ ਅਪਰੂਵ ਕਰਨੀ। ਜਦੋਂ ਉਹਨੂੰ ਇਹ ਪਤਾ ਲੱਗਿਆ ਇਸ ਗੱਲ ਦੇ ਵਿੱਚ ਕਿ ਜਿਹੜੀਆਂ ਜਿੱਥੇ ਅਸਰ ਪਿਆ ਆ ਕੁਝ ਏਰੀਆਜ਼ ਦੇ ਵਿੱਚ ਉਹ ਟਰੰਪ ਦੇ ਸਪੋਰਟਰ ਨੇ, ਫਿਰ ਕਹਿੰਦੇ ਡੋਨਲਡ ਟਰੰਪ ਨੇ ਆਪਣਾ ਮਨ ਬਦਲ ਲਿਆ। ਬਾਈਡਨ ਦਾ ਜਿਹੜਾ ਰਿਸਪੌਂਸ ਹੈ ਇਹਦੇ ਵਿੱਚ, ਪ੍ਰੈਜ਼ੀਡੈਂਟ ਬਾਈਡਨ ਉਹਨਾਂ ਨੇ ਕ੍ਰਿਟਿਸਾਈਜ਼ ਕੀਤਾ ਟਰੰਪ ਦੀ ਇਸ ਅਪਰੋਚ ਨੂੰ ਵੀ ਜਿਹੜਾ ਪ੍ਰੈਜ਼ੀਡੈਂਟ ਆ ਉਹਨੂੰ ਸਾਰੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ, ਭਾਵੇਂ ਉਹਨਾਂ ਨੇ ਵੋਟ ਕਿਸੇ ਨੂੰ ਵੀ ਪਾਈ ਹੋਵੇ।
ਹਰੀਕਨ ਹੈਲਨ ਦਾ ਜਿਹੜਾ ਇੰਪੈਕਟ ਆ, ਉਹ 170 ਲੋਕਾਂ ਦੀ ਮੌਤ ਹੋਈ ਆ ਉਹਦੇ ਵਿੱਚ 6 ਸਟੇਟਾਂ ਦੇ ਵਿੱਚ। ਜਦੋਂ ਇਹ ਆਇਆ ਆ ਤੇ ਟਰੰਪ ਜਿਹੜੇ ਉਹਨਾਂ ਨੇ ਕਿਹਾ ਵੀ ਜਿਹੜਾ ਡਿਜ਼ਾਸਟਰ ਆ ਇਹਨੂੰ ਉਹਦਾ ਮਤਲਬ ਇੱਕ ਰਾਜਨੀਤਿਕ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਗਈ ਆ। ਪਿਛਲੇ ਸਮੇਂ ਦੇ ਵਿੱਚ ਡਿਜ਼ਾਸਟਰ ਦੇ ਵਿੱਚ ਜਿਹੜੇ ਟਰੰਪ ਨੇ ਹੈਲਪ ਕੀਤੀ ਸੀ ਰਿਪਬਲਿਕਨ ਲੀਨਿੰਗ ਏਰੀਆਸ ਦੀ, ਜ਼ਿਆਦਾ ਜ਼ਿਆਦਾ ਡਿਜ਼ਾਸਟਰ ਏਡ ਫਲੋਰੀਡਾ ਦੇ ਵਿੱਚ ਦਿੱਤੀ ਜਦੋਂ ਜਿਹੜਾ ਇਹ ਮਾਈਕੇਲ ਸੀਗਾ ਹੁਰੀਕਨ ਉਸ ਵੇਲੇ ਆਇਆ ਸੀ, ਕਿਉਂਕਿ ਇਹ ਟਰੰਪ ਕੰਟਰੀ ਆ। ਦੂਜਾ ਪੋਰਟੋਰੀਕੋ ਵਰਸਸ ਫਲੋਰੀਡਾ ਜਦੋਂ ਦੇਖਿਆ ਜਾਂਦਾ, ਟਰੰਪ ਨੇ ਜਿਹੜੀ ਪੋਰਟੋਰੀਕੋ ਨੂੰ ਘੱਟ ਏਡ ਦਿੱਤੀ ਸੀ, ਉਸ ਜਿਹੜਾ ਮਾਰੀਆ ਹੁਰੀਕਨ ਸੀ ਉਹਦੇ ਵਿੱਚ ਹਜ਼ਾਰਾਂ ਲੋਕਾਂ ਦੀ ਮੌਤ ਹੋਈ ਸੀ, ਜਿੰਨੀ ਉਹਨੇ ਫਲੋਰੀਡਾ ਨੂੰ ਦਿੱਤੀ ਸੀ, ਕਿਉਂਕਿ ਫਲੋਰੀਡਾ ਦੇ ਵਿੱਚ ਟਰੰਪ ਦੀ ਸਪੋਰਟ ਜ਼ਿਆਦਾ ਹੁੰਦੀ ਹੈ। ਪੋਰਟੋਰੀਕੋ ਦੇ ਵਿੱਚ ਕਹਿੰਦੇ ਡਿਲੇ ਵੀ ਹੋਇਆ ਸੀ, ਟਰੰਪ ਐਡਮਿਨਿਸਟ੍ਰੇਸ਼ਨ ਨੇ ਫੰਡ ਦੇਣ ਦੇ ਵਿੱਚ ਦੇਰੀ ਕੀਤੀ ਸੀ। ਸੋ ਇਸ ਵੇਲੇ ਜਿਹੜੀਆਂ ਕੁਝ ਸਟੇਟਾਂ ਨੂੰ ਕਹਿੰਦੇ ਮਦਦ ਉਸੇ ਵੇਲੇ ਦੇ ਦਿੱਤੀ ਸੀ। ਸੋ ਰੌਲਾ ਰੱਪਾ ਪੈ ਰਿਹਾ ਹੈ ਕਿ ਕਈ ਵਾਰੀ ਇਸ ਪੱਧਰ ਦੇ ਉੱਤੇ ਵੀ ਜਿਹੜਾ ਪੱਖਪਾਤ ਆ ਉਹ ਕੀਤਾ ਜਾਂਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਤੁਹਾਡੇ ਨਾਲ ਫਿਰ ਮੁਲਾਕਾਤ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।